ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਬੁਕਰਮ ਉੱਤੇ ਹੋਏ ਗੋਲ ਗਲੇ ਦੀ ਕਟਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਇਸ ਤਰ੍ਹਾਂ ਬੁਕਰਮ ਲੈ ਕੇ ਇਹਨੂੰ ਆਪਾਂ ਛੇ ਇੰਚ ਤੇ ਇਸ ਤਰ੍ਹਾਂ ਛੇ ਇੰਚ ਦੀ ਚੌੜਾਈ ਤੇ ਨਿਸ਼ਾਨ ਲਗਾ ਲੈਣਾ। ਫਿਰ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਤਿੰਨ ਇੰਚ ਰਹਿ ਜਾਣਾ ਇਹਨੇ ਫੋਲਡ ਕਰਕੇ ਤਿੰਨ ਇੰਚ। ਫਿਰ ਆਪਾਂ ਉੱਪਰ ਫੋਲਡ ਕਰਕੇ ਇਹਨੂੰ ਢਾਈ ਇੰਚ ਤੇ ਨਿਸ਼ਾਨ ਲਗਾਉਣਾ। ਗਲੇ ਦੀ ਲੈਂਥ ਆਪਾਂ ਰੱਖਣੀ ਹੈ ਛੇ ਇੰਚ, ਅੱਧਾ ਇੰਚ ਆਪਾਂ ਸਿਲਾਈ ਰੱਖਣ ਲਈ ਰੱਖਣਾ, ਸਾਢੇ ਛੇ ਇੰਚ। ਇਧਰੋਂ ਵੀ ਆਪਾਂ ਢਾਈ ਇੰਚ ਤੇ ਨਿਸ਼ਾਨ ਲਗਾ ਲੈਣਾ। ਇਹਨਾਂ ਦੋਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਫਿਰ ਆਪਾਂ ਇੱਕ ਤੋਂ ਅੱਧੇ ਇੰਚ ਤੱਕ ਆਪਾਂ ਗਲਾਈ ਪਾ ਸਕਦੇ ਹਾਂ। ਇੱਕ ਇੰਚ ਦੀ ਆਪਾਂ ਗਲਾਈ ਪਾ ਲੈਣੀ ਹੈ। ਇਸ ਤਰ੍ਹਾਂ ਇਹ ਆਪਣੇ ਗੋਲ ਗਲੇ ਦੀ ਸ਼ੇਪ ਰੈਡੀ ਹੈ। ਬਾਅਦ ਵਿੱਚ ਇਹਦੀ ਇਸ ਤਰ੍ਹਾਂ ਕਟਾਈ ਕਰ ਦੇਣੀ ਹੈ। ਇਸ ਤਰ੍ਹਾਂ ਦੀ ਕਟਾਈ ਕਰ ਦੇਣੀ ਹੈ। ਉਸੇ ਤਰ੍ਹਾਂ ਹੀ ਬਾਹਰਲੀ ਸਾਈਡ ਤੋਂ ਵੀ ਇਹਦੀ ਕਟਾਈ ਕਰ ਦੇਣੀ ਹੈ। ਇਹ ਆਪਣਾ ਗੋਲ ਗਲਾ ਕੱਟ ਕੇ ਰੈਡੀ ਹੋ ਗਿਆ ਹੈ। ਹੁਣ ਆਪਾਂ ਤੁਹਾਨੂੰ ਇਹਨੂੰ ਕਮੀਜ਼ ਉੱਪਰ ਕਿਸ ਤਰ੍ਹਾਂ ਲਗਾਉਣਾ ਉਹ ਵੀ ਦੱਸਾਂਗੇ। ਇਸ ਤਰ੍ਹਾਂ ਕੋਈ ਆਪਾਂ ਕਮੀਜ਼ ਨਾਲੋਂ ਬਚਿਆ ਹੋਇਆ ਐਕਸਟਰਾ ਕੱਪੜਾ ਲੈ ਲੈਣਾ ਫਾਲਤੂ। ਫਿਰ ਇਹ ਬੁਕਰਮ ਨੂੰ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ ਗਲੇ ਨੂੰ ਇਸ ਤਰ੍ਹਾਂ ਰੱਖ ਕੇ ਆਪਾਂ ਨਿਸ਼ਾਨ ਲਗਾ ਲੈਣੇ ਆ। ਇਸ ਤਰ੍ਹਾਂ ਇਸ ਤਰ੍ਹਾਂ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਸਾਈਡ ਤੋਂ ਇਹਦੀ ਕਟਿੰਗ ਕਰਨੀ ਹੈ।
ਅੱਧਾ ਅੱਧਾ ਇੰਚ ਕੱਪੜਾ ਰੱਖਣਾ ਫੋਲਡ ਕਰਨ ਲਈ। ਇਸ ਤਰ੍ਹਾਂ ਇਹਦੀ ਕਟਿੰਗ ਕਰ ਲੈਣੀ ਹੈ। ਬਾਅਦ ਵਿੱਚ ਇਹਦੇ ਇੱਥੋਂ ਐ ਕੱਚੀ ਸੀਨ ਲਾਉਣੀ ਹੈ। ਇਸ ਤਰ੍ਹਾਂ ਕੱਚੀ ਸਿਲਾਈ ਲਾ ਲੈਣੀ ਹੈ। ਨਿਸ਼ਾਨ ਲਾਉਣ ਨਾਲ ਗਲੇ ਦੀ ਸੈਟਿੰਗ ਸਹੀ ਢੰਗ ਨਾਲ ਆਉਂਦੀ ਹੈ। ਬਾਅਦ ਵਿੱਚ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਵੀ ਸੀਨ ਲਗਾ ਦੇਣੀ ਹੈ। ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਐਕਸਟਰਾ ਕੱਪੜੇ ਨੂੰ ਕੱਟ ਦੇਣਾ। ਇਸ ਤਰ੍ਹਾਂ ਗਲੇ ਨੂੰ ਫੋਲਡ ਕਰਕੇ ਇਹਦੇ ਸੈਂਟਰ 'ਚ ਇਸ ਤਰ੍ਹਾਂ ਕੱਟ ਲਾ ਦੇਣਾ। ਬਾਅਦ ਵਿੱਚ ਇਧਰੋਂ ਵੀ ਇਸੇ ਤਰ੍ਹਾਂ ਕਰਨਾ। ਇਸ ਤਰ੍ਹਾਂ ਇਹਦੇ ਸੈਂਟਰ 'ਚ ਵੀ ਨਿਸ਼ਾਨ ਲਗਾ ਲੈਣੇ ਆਪਾਂ। ਹੁਣ ਆਪਾਂ ਇਸ ਨੂੰ ਕਮੀਜ਼ ਉੱਪਰ ਲਗਾ ਕੇ ਦੱਸਾਂਗੇ। ਇਹ ਆਪਣੇ ਕੋਲੇ ਕਮੀਜ਼ ਹੈ। ਇਸ ਤਰ੍ਹਾਂ ਕਮੀਜ਼ ਦਾ ਸੈਂਟਰ ਕਰਕੇ ਨਿਸ਼ਾਨ ਲਗਾ ਲੈਣੇ ਆ ਸਿੱਧੀ ਸਾਈਡ ਤੇ ਅਤੇ ਉੱਪਰ ਵਾਲੀ ਸਾਈਡ ਤੇ ਕੱਟ ਲਾ ਲੈਣਾ। ਇਹ ਆਪਣੇ ਨਿਸ਼ਾਨ ਲੱਗ ਚੁੱਕੇ ਆ। ਹੁਣ ਇਹਦੇ ਉੱਪਰ ਆਪਾਂ ਗਲਾ ਰੱਖਣਾ ਇਸ ਤਰ੍ਹਾਂ।
ਨਿਸ਼ਾਨ ਉੱਪਰ ਨਿਸ਼ਾਨ। ਪਹਿਲਾਂ ਆਪਾਂ ਇਹਦੇ ਸੈਂਟਰ 'ਚ ਸਿਲਾਈ ਲਾਵਾਂਗੇ। ਸੈਂਟਰ 'ਚ ਸਿਲਾਈ ਲਾਉਣ ਤੋਂ ਬਾਅਦ ਪਹਿਲਾਂ ਆਪਾਂ ਇਸ ਤਰ੍ਹਾਂ ਇੱਕ ਸਾਈਡ 'ਤੇ ਸਿਲਾਈ ਲਾਉਣੀ ਹੈ। ਫਿਰ ਆਪਾਂ ਦੂਸਰੀ ਸਾਈਡ 'ਤੇ ਇੱਥੋਂ ਆਪਾਂ ਇਸ ਤੋਂ ਸਿੱਧੀ ਕਰਕੇ ਇਸ ਤਰ੍ਹਾਂ ਦੂਸਰੀ ਸਾਈਡ 'ਤੇ ਵੀ ਸਿਲਾਈ ਲਗਾ ਦੇਣੀ ਹੈ। ਇਹ ਆਪਣਾ ਗਲਾ ਕਮੀਜ਼ ਉੱਪਰ ਲੱਗ ਚੁੱਕਿਆ ਹੈ। ਬਾਅਦ ਵਿੱਚ ਇਹਨੂੰ ਵਿੱਚੋਂ ਕੱਟ ਦੇਣਾ ਅੱਧਾ ਇੰਚ ਰੱਖਣ ਤੋਂ ਬਾਅਦ ਇਸ ਤਰ੍ਹਾਂ। ਫਿਰ ਇਹਦੇ ਵਿੱਚ ਇਸ ਤਰ੍ਹਾਂ ਕੱਟ ਲਾ ਦੇਣੇ ਆ। ਤੇ ਲਾਉਣ ਤੋਂ ਬਾਅਦ ਇਸ ਤਰ੍ਹਾਂ ਇਹਨੂੰ ਵਿੱਚ ਫੋਲਡ ਕਰ ਦੇਣਾ ਅਤੇ ਕੱਚੀ ਸਿਲਾਈ ਲਗਾ ਦੇਣੀ ਹੈ। ਇਹ ਇਹ ਆਪਣਾ ਗਲਾ ਬਣ ਕੇ ਤਿਆਰ ਹੋ ਗਿਆ ਹੈ। ਧੰਨਵਾਦ।